ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਦਾ ਇੱਕ ਅਖਾਣ ਬਹੁਤ ਮਸ਼ਹੂਰ ਹੈ, ਉਹ ਕਹਿੰਦੇ, "ਜਿਹਨੇ ਲਾਈ ਗੱਲੀਂ, ਉਹਦੇ ਨਾਲ ਹੀ ਤੁਰ ਚੱਲੀ।" ਅੱਜ ਸਾਡਾ ਜਿਹੜਾ ਪੰਜਾਬੀ ਭਾਈਚਾਰਾ ਹੈ, ਜਿੱਥੇ ਦੁਨੀਆ ਦੇ ਵਿੱਚ ਆਪਣੀ ਮਿਹਨਤ ਸਦਕਾ, ਆਪਣੇ ਬਲਬੂਤੇ ਤੇ, ਆਪਣੇ ਧਰਮ ਦੇ ਸਿਧਾਂਤ ਦੇ ਸਦਕਾ ਆਪਣਾ ਨਾਮ ਬਣਾ ਕੇ ਬੈਠਾ ਹੈ, ਉੱਥੇ ਇੱਕ ਸਾਡੇ ਵਿੱਚ ਲਾਈ ਲੱਗ ਲਾਣਾ ਵੀ ਹੈਗਾ, ਜਿਹੜਾ ਕਿ ਲੰਮੀ ਕਦੇ ਸੋਚ ਵਿਚਾਰ ਨਹੀਂ ਕਰਦਾ। ਉਹਨੇ ਸਿਰਫ ਤੋਂ ਸਿਰਫ ਜਿਹੜੀ ਗੁਆਂਢੀ ਨੇ ਗੱਲ ਕਰ ਲਈ ਜਾਂ ਜਿਹੜੀ ਸਾਹਮਣੇ ਕੋਈ ਖੂਹ 'ਚ ਛਾਲ ਮਾਰਦਾ ਪਿਆ, ਉਹਨੇ ਵੇਖ ਕੇ ਉਹਨੂੰ ਮਾਰਨੀ ਮਾਰਨੀ ਆ। ਤੁਸੀਂ ਜ਼ਿਆਦਾ ਨਾ ਦੂਰ ਜਾਓ ਤੇ ਸਭ ਤੋਂ ਵੱਡੀ ਗੱਲ ਤਾਂ ਅੱਜ ਕੱਲ੍ਹ ਪੰਜਾਬ 'ਚ ਨਸ਼ੇ ਦੀ ਲਾ ਲਓ। ਨਸ਼ੇ ਵਾਸਤੇ ਅਕਾਲੀ ਦਲ ਨੂੰ ਭੰਡਣ ਲਈ ਕਾਂਗਰਸ ਨੇ ਤੇ ਆਮ ਆਦਮੀ ਨੇ ਬੜਾ ਵੱਡਾ ਜ਼ੋਰ ਲਾਇਆ। ਪਿੱਛੋਂ ਸਰਕਾਰ ਇਹਨਾਂ ਦੀ ਆ ਗਈ, ਕਾਂਗਰਸੀਆਂ ਦੀ, ਨਸ਼ਾ ਉਦੋਂ ਦੁੱਗਣਾ ਚੌਗੁਣਾ ਹੋ ਗਿਆ। ਹੁਣ ਆਮ ਆਦਮੀ ਦੀ ਆ ਗਈ ਹੈ, ਸਾਰੀਆਂ ਹੱਦਾਂ ਹੀ ਪਾਰ ਹੋ ਗਈਆਂ। ਇਹਦੇ ਵਿੱਚ ਸਿਰਫ ਤੋਂ ਸਿਰਫ ਸਾਨੂੰ ਲਾਈ ਲੱਗ ਲੋਕਾਂ ਨੂੰ ਇਹ ਸਿਆਸੀ ਲੋਕਾਂ ਨੇ ਮੂਰਖ ਬਣਾਇਆ, ਜਦ ਕਿ ਇਹਨਾਂ ਨੂੰ ਪਤਾ ਸੀ ਕਿ ਨਸ਼ਾ ਨਾ ਤਾਂ ਕੋਈ ਸਿਆਸੀ ਧਿਰ ਨੇ ਕਿਸੇ ਨੇ ਲੈ ਕੇ ਆਉਣਾ ਤੇ ਨਾ ਕੋਈ ਸਿਆਸੀ ਧਿਰ ਖਤਮ ਹੀ ਕਰ ਸਕਦੀ ਹੈ। ਸਿਰਫ ਤੋਂ ਸਿਰਫ ਇਹਨਾਂ ਨੇ ਚਿੱਕੜ ਸੁੱਟਣਾ ਸ਼ੁਰੂ ਕੀਤਾ। ਨਸ਼ੇ ਦੀ ਬਹੁਤਾਤ ਗਿਣਤੀ ਜਿਹੜੀ ਵਧੀ ਹੈ, ਉਹਦਾ ਕਾਰਨ ਵੀ ਸਾਡਾ ਲਾਈ ਲੱਗ ਪੁਣਾ ਹੈ। ਸਾਡਿਆਂ ਨੇ ਇੱਕ ਗੱਲ ਜ਼ਰੂਰ ਵੇਖਣੀ ਹੈ ਵੀ ਜਿਹੜੀ ਉਹ ਚੀਜ਼ ਉਹਨੇ ਖਾਧੀ ਹੈ ਨਾ, ਇਹਦਾ ਸਵਾਦ ਇੱਕ ਵਾਰੀ ਜ਼ਰੂਰ ਚੱਖਣਾ। ਜੇ ਕਿਸੇ ਨੇ ਕਹਿ ਤਾ ਨਾ ਵੀ ਇਹ ਚਿੱਟੇ ਦਾ ਆਨੰਦ ਬੜਾ ਆਉਂਦਾ, ਤਾਂ ਉਹਨੇ ਇੱਕ ਵਾਰੀ ਲਾ ਕੇ ਤਾਂ ਵੇਖੀਏ, ਸਵਾਦ ਤਾਂ ਵੇਖੀਏ। ਇਸੇ ਸਵਾਦ ਚੱਖਣ ਦੇ ਵਿੱਚ ਹੀ ਹਜ਼ਾਰਾਂ ਲੱਖਾਂ ਜਿਹੜੀਆਂ ਜਵਾਨੀਆਂ ਬਰਬਾਦ ਹੋ ਗਈਆਂ, ਚਾਹੇ ਉਹ ਸ਼ਰਾਬ ਦਾ ਸਵਾਦ ਸੀ, ਚਾਹੇ ਉਹ ਚਿੱਟੇ ਦਾ ਸਵਾਦ ਸੀ, ਚਾਹੇ ਕਿਸੇ ਹੋਰ ਨਸ਼ੇ ਦਾ ਸਵਾਦ ਹੈ। ਇਵੇਂ ਹੀ ਇੱਕ ਟ੍ਰੈਂਡ ਸਾਡੇ ਵਿੱਚ ਬਾਹਰ ਜਾਣ ਦਾ ਹੈ। ਜੇ ਗੁਆਂਢੀ ਦਾ ਬੱਚਾ ਚਲਾ ਗਿਆ ਜਾਂ ਕਿਸੇ ਹੋਰ ਦਾ ਬੱਚਾ ਚਲਾ ਗਿਆ ਤੇ ਜੀ ਕਰਦਾ ਵੀ ਕਿਹੜਾ ਵੇਲਾ ਹੋਵੇ, ਮੇਰਾ ਵੀ ਜਹਾਜ਼ ਚੜ੍ਹ ਜੇ। ਉਹਨੂੰ ਜਹਾਜ਼ ਚੜ੍ਹਾਉਣ ਦੇ ਬਦਲੇ ਜਿੰਨੇ ਮਰਜ਼ੀ ਪਾਪੜ ਵੇਲਣੇ ਪੈਣ, ਸਾਰੀ ਭਾਵੇਂ ਜਾਇਦਾਦ ਵੇਚਣੀ ਪਵੇ, ਉਹ ਬਾਹਰ ਜਾ ਕੇ ਭਾਵੇਂ ਜਿਵੇਂ ਮਰਜ਼ੀ ਰੋਵੇ, ਕੁਰਲਾਵੇ, ਵਿਹਲਾ ਬੈਠਾ। ਹਜ਼ਾਰਾਂ ਇਹੋ ਜਿਹੀਆਂ ਐਗਜ਼ਾਮਪਲਾਂ, ਉਦਾਹਰਨਾਂ ਆਉਂਦੀਆਂ ਪਈਆਂ ਸਾਰੇ ਕੰਟਰੀਆਂ ਦੇ ਵਿੱਚੋਂ, ਸਾਰੇ ਦੇਸ਼ਾਂ ਚੋਂ, ਕਿ ਜਿਹੜੇ ਪੰਜਾਬੀ ਉੱਥੇ ਆ, ਬੇਕਾਮੇ ਹੋ ਕੇ ਬੈਠੇ ਆ ਤੇ ਰੋਂਦੇ ਪਏ ਆ ਤੇ ਬੜਾ ਔਖਾ ਗੁਜ਼ਾਰਾ ਕਰ ਰਹੇ ਆ। ਪਰ ਨਹੀਂ, ਜਿਹੜਾ ਸਾਡਾ ਲਾਈ ਲੱਗ ਪੁਣਾ ਹੈ, ਉਹ ਅਸੀਂ ਸਿਰੇ ਚੜ੍ਹਾ ਕੇ ਹਟਣਾ ਹੈ। ਜਿਵੇਂ ਸਾਡੇ ਜ਼ਿਮੀਂਦਾਰ ਭਰਾਵਾਂ 'ਚ ਵੀ ਬਹੁਤ ਸਾਰਾ ਲਾਈ ਲੱਗ ਪੁਣਾ ਹੈ ਵੀ ਇੱਕ ਕਿਸੇ ਨੇ ਟਰੈਕਟਰ ਲਿਆ ਤੇ ਉਹਦੇ ਵੱਲ ਵੇਖ ਕੇ ਟਰੈਕਟਰ ਜ਼ਰੂਰ ਲੈਣਾ ਹੈ। ਜੇ ਉਹਨੇ ਐਤਕੀਂ ਆਹ ਕਿਸਮ ਬੀਜੀ ਹੈ, ਇਹ ਨਹੀਂ ਵੇਖਣਾ ਵੀ ਉਹਦੀ ਪਰਖ ਕਰ ਲਈ ਜਾਵੇ ਵੀ ਇਹ ਕਿਸਮ ਦੇ ਪਿੱਛੇ ਕੀ ਕੀ ਨਾ, ਇਹ ਕਿਸਮ ਸਾਰੇ ਬੀਜ ਦਿਓ, ਉਹਦਾ ਵੀ ਨੁਕਸਾਨ ਹੁੰਦਾ ਹੈ।
ਇਵੇਂ ਹੀ ਵੋਟਾਂ ਵੇਲੇ ਗੱਲ ਚੱਲੀ ਆ। ਵੋਟਾਂ ਪਾਉਣ ਵੇਲੇ ਵੀ ਆਹੁੰਦੇ ਹਾਂ, ਆਪਾਂ ਯਾਰ ਇੱਕ ਵਾਰੀ ਤਾਂ ਬਦਲਾਅ ਲਿਆ ਕੇ ਵੇਖੀਏ, ਇੱਕ ਵਾਰੀ ਤਾਂ ਇੱਧਰ ਪਾ ਕੇ ਵੇਖੀਏ। ਉਹ ਸਵਾਦ ਸਵਾਦ ਦੇ ਵਿੱਚ ਸਾਰਿਆਂ ਨੇ, ਜਿਹੜੇ ਇੱਕ ਵਰਗ ਲਾਈ ਲੱਗ ਵਰਗ ਸੀ, ਉਹਨੇ ਵੋਟਾਂ ਤਾਂ ਧੱਕਤੀਆਂ, ਪਰ ਹੁਣ ਰੋਂਦੇ ਪਏ ਆ। ਹੁਣ ਸਮੁੱਚੇ ਪੰਜਾਬ ਦਾ ਵੀ ਨੁਕਸਾਨ ਹੈ ਤੇ ਆਪ ਦਾ ਵੀ ਨੁਕਸਾਨ ਹੈ। ਸੋ ਭਰਾਓ, ਲਾਈ ਲੱਗ ਪੁਣਾ ਛੱਡ ਦਿਓ। ਸੋਸ਼ਲ ਮੀਡੀਆ ਤੇ ਤੁਸੀਂ ਜਿਹਨੂੰ ਮਰਜ਼ੀ ਚੁੱਕ ਕੇ ਹੀਰੋ ਬਣਾ ਲੈਂਦੇ ਜੇ, ਉਹਦਾ ਅੱਗਾ ਨਹੀਂ ਵੇਂਹਦੇ, ਪਿੱਛਾ ਨਹੀਂ ਵੇਂਹਦੇ, ਉਹਦੇ ਜਿਹੜੀਆਂ ਗੱਲਾਂ ਬਾਤਾਂ ਨਹੀਂ ਵੇਂਹਦੇ ਵੀ ਇਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਜਾਂ ਕੁਝ ਰਾਜਨੀਤਿਕ ਤੌਰ ਤੇ ਸਾਡੇ ਨਾਲ ਕੋਈ ਗਲਤ ਤਾਂ ਨਹੀਂ ਕਿ ਵਰਤਾਓ ਕੀਤਾ ਜਾ ਰਿਹਾ, ਸਾਨੂੰ ਕਿਤੇ ਬੁੱਧੂ ਤਾਂ ਨਹੀਂ ਬਣਾਇਆ ਜਾ ਰਿਹਾ। ਨਾ, ਬਸ ਜੇ ਕੋਈ ਮਾੜਾ ਚੰਗਾ ਗਾਲਾਂ ਵੀ ਕੱਢੀ ਜਾਂਦਾ, ਉਹਨੂੰ ਵੀ ਸੁਣੀ ਜਾਣਗੇ ਬੈਠੇ, ਉਹਨੂੰ ਵੀ ਹੀਰੋ ਬਣਾਈ ਜਾਂਦੇ ਆ। ਆਹ ਹਾਲਾਤ ਤੁਸੀਂ ਪੰਜਾਬ ਦੇ ਪੈਦਾ ਕਰਤੇ ਆ। ਇੱਕ ਉਸ ਵਰਗ ਨੇ ਜਿਹਨੂੰ ਲਾਈ ਲੱਗ ਵਰਗ ਕਹਿੰਦੇ ਆ। ਸੋ ਕਿਰਪਾ ਕਰੋ, ਜਿਵੇਂ ਕਿ ਉਹਨੇ ਕਿਹਾ ਸੀ ਨਾ, ਤੱਕੜੀ ਵੱਟੇ ਪਿੱਤਲ ਦੇ ਤੇ ਸੋਨਾ ਤੋਲਣ ਲੋਕ। ਸੋਨੇ ਨੂੰ ਸੋਨੇ ਨਾਲ ਹੀ ਤੋਲੋ, ਚੰਗੇ ਰਹਾਂਗੇ। ਆਹ ਜਿਹੜਾ ਹੁਣ ਚੱਲਦਾ ਪਿਆ ਟ੍ਰੈਂਡ, ਇਹਨੂੰ ਬੰਦ ਕਰੀਏ। ਲਾਈ ਲੱਗ ਪੁਣਾ ਨਹੀਂ, ਦੂਰ ਅੰਦੇਸ਼ੀ ਨਾਲ ਸੋਚੀਏ। ਜਿਵੇਂ ਸਿੱਖ ਸਵੇਰੇ ਅਰਦਾਸ ਕਰਦਾ ਨਾ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਉੱਚੀ ਰੱਖ ਕੇ ਸੋਚੀਏ ਕਿ ਅਸੀਂ ਜਾ ਕਿਹੜੇ ਪਾਸੇ ਨੂੰ ਰਹੇ ਹਾਂ, ਕਿਤੇ ਸਾਡੇ ਨਾਲ ਕੋਈ ਧੋਖਾ ਤਾਂ ਨਹੀਂ ਫੇਰ ਹੋ ਰਿਹਾ, ਸਾਡੇ ਨਾਲ ਕਿਤੇ ਹੇਰਾ ਫੇਰੀ ਤਾਂ ਨਹੀਂ ਹੋ ਰਹੀ। ਜਿਹੜੇ ਧੋਖੇ ਖਾਧੇ ਤੋਂ ਸਬਕ ਵੀ ਲੈਣਾ ਚਾਹੀਦਾ। ਸੋ ਆਸ ਕਰਦੇ ਹਾਂ ਸਮਝਣ ਵਾਲੇ ਇਹਨਾਂ ਗੱਲਾਂ ਨੂੰ ਸਮਝ ਲੈਣਗੇ।